ਮੇਰਾ ਜਿਨ ਮੁਖਾਂ ਸਾਹਿਬ ਗਵਾਈਆਂ ਕਰਤਾਨ ਸੁਖਾਂ ਰਖਿਆ ਹਮੇਸ਼ਾ ਕੰਮ ਸਦਾ ਪ੍ਰਵਾਨ ਕੀਤਾ ਦੀਆਂ ਵਡਿਆਈਆਂ।
ਆਹ ਇੱਕ ਗ੍ਰੰਥੀ ਸਿੰਘ ਦੀ ਵੀਡੀਓ ਵਾਇਰਲ ਹੋ ਰਹੀ ਨਾ, ਉਹ ਗ੍ਰੰਥੀ ਸਿੰਘ ਤੁਸੀਂ ਧਿਆਨ ਦਿਓ, ਕੱਲਾ ਵਿਚਾਰਾ ਤਾਬਿਆਂ ਦੇ ਵਿੱਚ ਬੈਠਾ ਵਾ, ਪਾਠ ਕਰ ਰਿਹਾ ਹੈਗਾ। ਸਾਹਮਣੇ ਉਹ ਗੇਟ ਦੇ ਥਾਣੀ ਇੱਕ ਅਮਲੀ ਬੰਦਾ, ਨਸ਼ੇੜੀ ਬੰਦਾ ਦਰਬਾਰ ਦੇ ਅੰਦਰ ਦਾਖਲ ਹੁੰਦਾ ਵਾ ਤੇ ਆ ਕੇ ਉਹ ਸ਼ਾਇਦ ਗ੍ਰੰਥੀ ਸਿੰਘ ਨੂੰ ਇਸ਼ਾਰੇ ਕਰਕੇ ਤੇ ਇਦਾਂ ਕਹਿ ਰਿਹਾ ਵੀ ਖੜਾ ਹੋ। ਤੁਸੀਂ ਧਿਆਨ ਦਿਓ, ਉਹ ਨਸ਼ੇੜੀ ਹੀ ਬੰਦਾ ਉਹ, ਨਾ ਉਹਨੇ ਕੋਈ ਸਿਰ ਢੱਕਿਆ ਸੀ, ਆ ਕੇ ਗ੍ਰੰਥੀ ਦੇ ਸਿੱਧਾ ਹੱਥੀ ਪੈ ਗਿਆ ਤੇ ਗ੍ਰੰਥੀ ਸਿੰਘ ਨੂੰ ਮਜਬੂਰਨ ਵਿਚਾਰੇ ਨੂੰ ਉੱਥੇ ਗੁਟਕਾ ਸਾਹਿਬ ਰੱਖ ਕੇ ਤੇ ਜਾ ਕੇ ਉਹਨੂੰ ਬਾਹਰ ਕੱਢਣਾ ਪਿਆ। ਤੁਹਾਨੂੰ ਪਤਾ ਵਾ ਮੈਂ ਪਿਛਲੇ ਦਿਨਾਂ ਦੇ ਵਿੱਚ ਇਹ ਮੁੱਦਾ ਚੁੱਕਿਆ ਸੀ, ਮੈਂ ਗੱਲ ਇੰਨੀ ਕੀਤੀ ਸੀ ਵੀ ਅਮਰੀਕਾ ਕੈਨੇਡਾ ਦੇ ਵਿੱਚੋਂ ਵੜੇ ਵੜੇ ਝੂਮਰ ਲਿਆ ਕੇ, ਅਮਰੀਕਾ ਕੈਨੇਡਾ ਵਰਗਿਆਂ ਦੇਸ਼ਾਂ ਤੋਂ ਵੜੇ ਵੜੇ ਐਲ ਈ ਡੀ ਬਲਬ ਲਿਆ ਕੇ ਗੁਰਦੁਆਰਿਆਂ ਦੇ ਵਿੱਚ ਲਾਏ ਦਾ ਫਾਇਦਾ ਕੋਈ ਨਹੀਂਗਾ, ਜਿੰਨਾ ਚਿਰ ਚੰਗੀਆਂ ਤਨਖਾਹਾਂ ਦੇ ਕੇ ਤੇ ਦੋ ਸੇਵਾਦਾਰ ਨਹੀਂ ਰੱਖੇ ਜਾਂਦੇ। ਦੋ ਚੰਗੇ ਸੇਵਾਦਾਰ ਰੱਖੇ ਹੁੰਦੇ, ਇੱਕ ਸੇਵਾਦਾਰ ਪ੍ਰਸ਼ਾਦ ਤੇ ਖਲੋਤਾ ਹੁੰਦਾ, ਇੱਕ ਸੇਵਾਦਾਰ ਬਰਸ਼ੇ ਤੇ ਖਲੋਤਾ ਹੁੰਦਾ। ਤੇ ਜਦੋਂ ਉਹ ਬੇਅਦਬੀ ਕਰਨ ਵਾਲਾ ਬੰਦਾ ਅੰਦਰ ਆਉਂਦਾ ਤੇ ਉਸੇ ਵੇਲੇ ਸੇਵਾਦਾਰ ਉਹਨੂੰ ਫੜਦੇ ਤੇ ਫੜ ਕੇ ਬਾਹਰ ਕੱਢ ਕੇ ਆਉਂਦੇ। ਹੁਣ ਜੇ ਸਵਾਲ ਇਹ ਪੈਦਾ ਹੁੰਦਾ ਵੀ ਜੇ ਉਹੋ ਜਿਹੇ ਨਸ਼ੇੜੀ ਬੰਦੇ ਨੂੰ ਜਦੋਂ ਪੁਲਿਸ ਦੇ ਹਵਾਲਾ ਕੀਤਾ ਜਾਂਦਾ ਵਾ ਤੇ ਪੁਲਿਸ ਨੇ ਇਹ ਕਹਿ ਕੇ ਛੱਡ ਦੇਣਾ ਹੁੰਦਾ ਵਾ, ਵੇਖੋ ਜੀ ਬੰਦਾ ਤੇ ਮੰਦਬੁੱਧੀ ਹੈ। ਤਾਂ ਮੈਂ ਪਿਛਲੇ ਦਿਨਾਂ 'ਚ ਬੇਨਤੀ ਇਹੋ ਕੀਤੀ ਸੀ ਕਿ ਭਾਈ ਇਹ ਜਿੰਨੇ ਵੀ ਮੰਦਬੁੱਧੀ ਹੁੰਦੇ ਆ, ਇਹ ਸਾਰੇ ਮੰਦਬੁੱਧੀ ਗੁਰਦੁਆਰੇ ਵੱਲ ਨੂੰ ਕਿਉਂ ਆਉਂਦੇ ਆ? ਕਿਤੇ ਹੋਵੇ ਕੋਈ ਮੰਦਬੁੱਧੀ ਜਾਵੇ ਕਿਸੇ ਭਲਵਾਨ ਨੂੰ ਛੇੜੇ, ਕਿਸੇ ਜਿੰਮ ਵਾਲੇ ਨੂੰ ਛੇੜੇ, ਕਿਸੇ ਅਖਾੜੇ ਵਾਲੇ ਨੂੰ ਛੇੜੇ, ਕਿਸੇ ਬਾਡੀ ਬਿਲਡਰ ਨੂੰ ਛੇੜੇ ਤੇ ਇੱਕ ਵਾਰੀ ਹੱਥ ਹੌਲਾ ਕਰਾ ਕੇ ਆਵੇ। ਮੈਂ ਸਵਾਲ ਕਰਦਾ ਵਾਂ, ਇਹ ਜਿੰਨੇ ਮੰਦਬੁੱਧੀ ਲੋਕ ਆ ਸਾਰੇ ਗੁਰਦੁਆਰੇ ਵੱਲ ਨੂੰ ਕਿਉਂ ਆਉਂਦੇ ਆ? ਗ੍ਰੰਥੀ ਰੱਖਣਾ ਵਾ ਐਦਾਂ ਕਹਿਣਗੇ। ਸਾਨੂੰ ਕਈ ਫੋਨ ਆਉਂਦੇ ਆ, ਤੁੜ ਸਾਹਿਬ ਗ੍ਰੰਥੀ ਰੱਖਣਾ ਵਾ। ਚਲੋ ਅਸੀਂ ਕਹਿੰਦੇ ਵੀ ਭਾਈ ਕਿੰਨੀ ਕੁ ਤਨਖਾਹ ਦਿਓਗੇ, ਪਤਾ ਕਰ ਦਿੰਦੇ ਕੋਈ ਚੰਗਾ ਸੰਥਿਆ ਲਈ ਹੁੰਦੀ ਮੁੰਡਿਆਂ ਨੇ, ਸਾਡੇ ਕੋਲ ਸਿੰਘ ਹੈਗੇ ਆ, ਭੇਜ ਦਿੰਦੇ ਸਿੰਘ ਇੱਕ, ਤਨਖਾਹ ਕਿੰਨੀ ਕੁ ਦਿਓਗੇ? ਤੇ ਗਾੜੀਆਂ ਗੱਲ ਕਰਨਗੇ ਵੀ ਪੈਂਤੀ ਸੌ ਪਿਛਲੇ ਗ੍ਰੰਥੀ ਨੂੰ ਦੇਈਦੀ ਸੀ, ਇਹਨੂੰ ਚਾਰ ਹਜ਼ਾਰ ਦੇ ਦਿਆਂਗੇ।
ਠੀਕ ਆ, ਕੋਈ ਗੱਲ ਨਹੀਂ, ਭੇਜ ਦਿੰਦੇ ਆ। ਅੱਛਾ, ਗਾੜੀਓ ਕਹਿਣਗੇ ਵੀ ਸਾਡੀਆਂ ਦੋ ਤਿੰਨ ਸ਼ਰਤਾਂ ਵਾ। ਪੁੱਛੋ ਕੀ ਸ਼ਰਤਾਂ ਵਾ? ਗ੍ਰੰਥੀ ਮਾੜਾ ਮੋਟਾ ਕੀਰਤਨ ਵੀ ਕਰ ਲੈਂਦਾ ਹੋਵੇ, ਉਹਦਾ ਵਾਜੇ ਤੇ ਵੀ ਹੱਥ ਸਿੱਧਾ ਹੋਇਆ ਹੋਵੇ, ਉਹਦਾ ਮਾੜਾ ਮੋਟਾ ਹੱਥ ਵਾਜੇ ਤੇ ਵੀ ਸਿੱਧਾ ਹੋਇਆ ਹੋਵੇ, ਮਾੜਾ ਮੋਟਾ ਕੋਈ ਢੋਲਕੀ ਢਲਕੀ ਕੁੱਟ ਲੈਂਦਾ ਹੋਵੇ, ਕਿਤੇ ਕੀਰਤਨ ਕਰ ਲਵੇ, ਤੇ ਕਿਤੇ ਦਸ ਪੰਜ ਮਿੰਟ ਚਲੋ ਲੋੜ ਪੈਣ ਤੇ ਕਥਾ ਵੀ ਕਰ ਲਿਆ ਕਰੇ। ਮੈਂ ਕਿਹਾ ਵੀ ਜਿੰਨੇ ਆ ਤੁਸੀਂ ਕੰਮ ਦੱਸਦੇ ਆ ਨਾ ਵੀ ਇੱਕ ਅੰਮ੍ਰਿਤ ਵੇਲੇ ਆ ਕੇ ਇਸ਼ਨਾਨ ਕਰਕੇ ਪ੍ਰਕਾਸ਼ ਕਰੇ, ਨਿਤਨੇਮ ਕਰੇ, ਤੇ ਸਾਰੀ ਦਿਹਾੜੀ ਅਸੀਂ ਉਹਦੀ ਜਾਨ ਨਹੀਂ ਛੱਡਾਂਗੇ, ਤੇ ਸ਼ਾਮਾਂ ਤੱਕ ਇੱਥੇ ਗੁਰਦੁਆਰੇ ਦੇ ਵਿੱਚ ਬੱਝਾ ਰਵੇ, ਤੇ ਤਨਖਾਹ ਤੁਸੀਂ ਚਾਰ ਹਜ਼ਾਰ ਦੇ ਰਹੇ ਜੇ। ਆਂਦੇ ਨੇ ਰਿਹਾਇਸ਼ ਵੀ ਚੰਗੀ ਆ। ਤੇ ਪੁਰਾਣੇ ਗ੍ਰੰਥੀ ਨੂੰ ਉਹਨੇ ਮੁੰਡੇ ਨੇ ਪੁੱਛ ਲਿਆ ਵੀ ਰਿਹਾਇਸ਼ ਕਿੱਦਾਂ ਦੀ ਆ। ਉਹ ਨਾਂ ਲੈ ਕੇ ਬਾਹੋਂ ਫੜ ਕੇ ਆਂਦਾ ਆਜੋ। ਉਹਨੇ ਰਿਹਾਇਸ਼ ਵਿਖਾਤੀ, ਗਲੇ ਬਾਲੇ ਆ ਸੱਤ ਦੇ, ਕਾਨੇ ਪਾਏ ਆ, ਕਾਨੇ ਪਾਏ ਆ, ਗਲੇ ਬਾਲੇ ਆ। ਉਹ ਆਂਦਾ ਜਦੋਂ ਮੀਂਹ ਆਉਂਦਾ ਨਾ, ਆਂਦਾ ਅਸੀਂ ਕਦੀ ਮੰਜੇ ਚੁੱਕ ਕੇ ਕਦੀ ਕਿਤੇ ਰੱਖ ਦਈਦੇ ਆ, ਪੰਜੀ ਕੁ ਮਿੰਟ ਹੀ ਉਧਰੋਂ ਚੋਣ ਲੱਗ ਪੈਂਦੇ ਕੋਠੇ। ਆਂਦਾ ਫੇਰ ਮੰਜੇ ਚੁੱਕੀ ਦੇ ਕਿਤੇ ਰੱਖ ਦਈਦੇ ਆ, ਪੰਜੀ ਕੁ ਮਿੰਟ ਹੀ ਕੋਠੇ ਉਧਰੋਂ ਚੋਣ ਲੱਗ ਪੈਂਦੇ ਆ। ਆਂਦਾ ਸੱਚ ਜਾਣਿਆ ਜੇ, ਆਂਦਾ ਜਦੋਂ ਮੀਂਹ ਪੈਂਦਾ ਵਾ, ਆਂਦਾ ਮੰਜੇ ਇੱਧਰ ਉੱਧਰ ਕਰਨ 'ਚ ਰਹੀਦਾ ਜੀ। ਆਂਦਾ ਆਹ ਜ਼ਿੰਦਗੀ ਹੋਈ ਵੀਰਾ। ਤੇ ਬਾਕੀ ਆਂਦਾ ਮੈਂ ਛੱਡ ਕੇ ਚੱਲਿਆ ਵਾਂ, ਮੈਨੂੰ ਇਹਨਾਂ ਕੱਢਤਾ ਵਾ, ਆਂਦਾ ਬਾਕੀ ਤੂੰ ਕਰਨੀ ਸੇਵਾ ਕਰ ਲਾ। ਤੇ ਮਾਫ ਕਰਨਾ, ਚਾਰ ਹਜ਼ਾਰ ਰੁਪਇਆ ਜੇਕਰ ਦੇ ਵੀ ਦੇਣ ਤੇ ਚਾਰ ਹਜ਼ਾਰ ਰੁਪਈਏ ਦੇ ਵਿੱਚ ਮੁੜ ਕੇ ਕੰਮ ਕਿਹੋ ਜਿਹੇ ਲੈਣੇ ਆ? ਗਜਾ ਵੀ ਕਰੇ ਗ੍ਰੰਥੀ। ਕਿਤੇ ਤਾਰ ਸੜ ਗਈ ਆ, ਕੋਈ ਹੋਰ ਨੁਕਸਾਨ ਹੋ ਗਿਆ ਵਾ, ਉਹ ਤਾਰਾਂ ਵੀ ਗ੍ਰੰਥੀ ਸਿੰਘ ਠੀਕ ਕਰੇ। ਤੇ ਭਲਿਓ ਮੈਂ ਤੇ ਬੜੀ ਵਾਰੀ ਬੇਨਤੀ ਕਰਦਾ ਵਾਂ ਕਿ ਗ੍ਰੰਥੀ ਸਿੰਘ ਉਹਨੂੰ ਨੌਕਰ ਬਣਾ ਕੇ ਨਾ ਰੱਖੋ। ਅਏ ਜੀ ਪਾਣੀ ਦੀ ਟੈਂਕੀ ਆ, ਪਾਣੀ ਦੀ ਟੈਂਕੀ, ਪਾਣੀ ਗੰਦਾ ਹੋ ਗਿਆ ਵਾ। ਹੁਣ ਕਸ਼ਹਿਰਾ ਪਵਾ ਕੇ ਇਕੱਲੇ ਗ੍ਰੰਥੀ ਨੂੰ, ਉਹ ਵਿਚਾਰਾ ਨੰਗੇ ਪਿੰਡੇ ਫੇਰ ਟੈਂਕੀ 'ਚ ਵੜਦਾ ਵਾ। ਸਾਡੇ ਸਾਹਮਣੇ ਇਹ ਸਭ ਹੁੰਦਾ ਵਾ, ਤੁਹਾਡੇ ਸਾਹਮਣੇ ਅਸੀਂ ਸਬੂਤ ਬੈਠੇ ਆ ਛੇ ਫੁੱਟ ਦੇ, ਸਾਡੇ ਸਾਹਮਣੇ ਸਾਰਾ ਕੁਝ ਹੁੰਦਾ ਵਾ ਜੀ, ਕੋਈ ਗੱਪਾਂ ਨਹੀਂ ਸੁਣਾ ਰਿਹਾ ਮੈਂ। ਗ੍ਰੰਥੀ ਸਿੰਘ ਆਪ ਮੈਂ ਵੇਖੇ ਇਹੋ ਜਿਹੇ ਥਾਵਾਂ ਗੁਰਦੁਆਰਿਆਂ 'ਚ, ਕੱਲੇ ਕਸ਼ਹਿਰੇ ਦੇ ਵਿੱਚ ਤੇੜ ਕੱਲਾ ਕਸ਼ਹਿਰਾ ਹੁੰਦਾ ਵਾ ਤੇ ਗਲ ਸ਼੍ਰੀ ਸਾਹਿਬ ਹੁੰਦਾ ਵਾ। ਉਹ ਕੱਪੜੇ ਉਤਲੇ ਸਾਰੇ ਕੱਪੜੇ ਲਾਹ ਕੇ ਆਪਣੇ ਤੇ ਟੈਂਕੀਆਂ ਦੇ ਵਿੱਚ ਵੜ ਕੇ, ਉਹ ਗੁੰਮ ਟੈਂਕੀਆਂ ਦੇ ਵਿੱਚ ਗੋੜੇ ਗੋੜੇ ਗੰਦਗੀ ਹੁੰਦੀ ਟੈਂਕੀਆਂ 'ਚ, ਉਹ ਟੈਂਕੀਆਂ ਨੂੰ ਅੰਦਰੋਂ ਸਾਬਣ ਮਾਰ ਮਾਰ ਕੇ ਸਾਫ਼ ਕਰਦੇ ਆ। ਉਹ ਚਾਰ ਹਜ਼ਾਰ 'ਚ ਹੋਰ ਕਿਹੜੇ ਕਿਹੜੇ ਕੰਮ ਲੈਂਦੇ ਗ੍ਰੰਥੀਆਂ ਤੋਂ? ਪਾਰਕਾਂ ਦੇ ਵਿੱਚ ਘਾਹ ਵੀ ਗ੍ਰੰਥੀ ਗੋਡੇ।
ਕੋਈ ਬੂਟਿਆਂ ਨੂੰ ਸ਼ੇਪ ਦੇਣੀ ਆ, ਬੂਟਿਆਂ ਨੂੰ ਕੱਟ ਵੱਢ ਕਰਨੀ ਆ ਬੂਟਿਆਂ ਦੀ, ਉਹ ਉਹ ਵੀ ਗ੍ਰੰਥੀ ਕਰੇ। ਮਾਫ ਕਰਨਾ, ਇੱਥੋਂ ਤੱਕ ਹਾਲਾਤ ਵੇਖੇ ਆ ਕਿ ਗੁਰਦੁਆਰਿਆਂ ਦੇ ਵਿੱਚ ਜਮਾਂਦਾਰ ਨਹੀਂ ਰੱਖੇ, ਜਿਹੜੀਆਂ ਪਬਲਿਕ ਸ਼ੀਟਾਂ ਵਾ ਉਹ ਟਾਇਲਟ ਸ਼ੀਟਾਂ ਵੀ ਗ੍ਰੰਥੀ ਸਾਫ਼ ਕਰਦੇ ਜੇ ਗੁਰਦੁਆਰਿਆਂ ਦੇ ਵਿੱਚ। ਤਾਂ ਜਦੋਂ ਮੇਰੇ ਵਰਗਾ ਕੋਈ ਪ੍ਰਚਾਰਕ ਬੋਲਦਾ, ਸਾਨੂੰ ਗਾਲਾਂ ਕੱਢਦੇ ਆ ਵੀ ਨਿੰਦਿਆ ਕਰਦਾ ਜੀ, ਨਿੰਦਿਆ ਕਰਦਾ ਜੀ। ਆਹ ਨਿੰਦਿਆ ਭਲਿਓ, ਤੁਸੀਂ ਗਾਲਾਂ ਕੱਢ ਲਓ, ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਸਾਡੀਆਂ ਫੋਟੋਆਂ ਐਡਿਟ ਕਰ ਲਓ, ਸਾਡਾ ਸਟੈਂਡ ਪਹਿਲਾਂ ਵੀ ਅਸੀਂ ਗ੍ਰੰਥੀਆਂ ਦੇ ਹੱਕ 'ਚ ਖੜਦੇ ਰਹੇ ਹਾਂ। ਅੱਜ ਵੀ ਅਸੀਂ ਜੇ ਸਟੇਟਮੈਂਟ ਗੁਰੂ ਦੀ ਹਜ਼ੂਰੀ ਦੇ ਵਿੱਚ ਜੇ ਅਸੀਂ ਗੱਲ ਕਰ ਰਹੇ ਹਾਂ ਤੇ ਅਸੀਂ ਗ੍ਰੰਥੀ ਸਿੰਘਾਂ ਦੇ ਹੱਕ 'ਚ ਕਰ ਰਹੇ ਹਾਂ। ਹਾਲਾਤ ਨੇ ਗ੍ਰੰਥੀ ਸਿੰਘਾਂ ਦੇ। ਟੂਟੀ ਖਰਾਬ ਹੋ ਗਈ, ਗ੍ਰੰਥੀ ਨੂੰ ਕਹੋ ਠੀਕ ਕਰੇ, ਤੇ ਪ੍ਰਧਾਨ ਪੁੱਛੋ ਵੀ ਚਾਵਾਂ ਪੀਣ ਨੂੰ ਹੀ ਹੈ। ਗੁਰਦੁਆਰੇ ਦੇ ਪ੍ਰਧਾਨ ਕੀ ਗੱਲ ਰਾਤ ਨੂੰ ਬੋਤਲਾਂ ਗਟਕਣ ਲਈ ਹੈ? ਹੋਰ ਇਹਨਾਂ ਦਾ ਕੋਈ ਕੰਮ ਨਹੀਂ। ਟੂਟੀ ਖਰਾਬ ਹੋ ਗਈ, ਗ੍ਰੰਥੀ ਕਹੋ। ਪਾਰਕਾਂ ਦੇ ਵਿੱਚ ਘਾਹ ਗੋਡਣਾ, ਗ੍ਰੰਥੀ ਨੂੰ ਕਹੋ। ਕੋਈ ਬਿਜਲੀ ਦੀ ਤਾਰ ਸੜ ਗਈ, ਗ੍ਰੰਥੀ ਅੰਦਰ ਰਹਿਰਾਸ ਕਰ ਰਿਹਾ ਵਾ, ਲੰਗਰ ਹਾਲ 'ਚ ਤਾਰ ਸੜ ਗਈ। ਤੇ ਇਹੋ ਇਹੋ ਜਿਹੇ ਮੈਂ ਪ੍ਰਧਾਨ ਵੇਖੇ ਆ, ਗ੍ਰੰਥੀ ਕਿੱਥੇ ਮਰਿਆ ਵਾ? ਆਹ ਜ਼ਬਾਨ ਹੈ ਤੁਹਾਡੀ ਪਿੱਛੋਂ। ਉਹ ਚਾਰ ਵਜੇ ਆ ਕੇ ਰਹਿਰਾਸ ਕਰ, ਉਹ ਚਾਰ ਉਹ ਤਿੰਨ ਵਜੇ ਉੱਠਦਾ ਵਾ, ਆ ਕੇ ਅੰਮ੍ਰਿਤ ਵੇਲੇ ਨਿਤਨੇਮ ਕਰਦਾ ਵਾ। ਤੇ ਪ੍ਰਧਾਨ ਸਾਹਿਬ ਤੁਸੀਂ ਗ੍ਰੰਥੀ ਤੇ ਰੋਹ ਪਾ ਰਹੇ ਜੇ, ਤੁਸੀਂ ਸੱਤ ਵਜੇ ਆ ਕੇ ਅੱਠ ਵਜੇ ਆ ਕੇ ਵਿਖਾ ਦਿਓ। ਆ ਜਿਹੜੀ ਅੱਜ ਘਟਨਾ ਵਾਪਰੀ ਉੱਥੇ, ਜੇ ਗ੍ਰੰਥੀ ਉੱਥੇ ਨਾ ਹੁੰਦਾ ਤੇ ਉਹ ਬੰਦਾ ਬੇਅਦਬੀ ਵੀ ਕਰ ਸਕਦਾ ਸੀਗਾ। ਮੇਰੀ ਫਿਰ ਇਹੋ ਬੇਨਤੀ ਆ ਕਿ ਤਨਖਾਹਾਂ ਦਿਓ ਚੰਗੀਆਂ ਗ੍ਰੰਥੀ ਸਿੰਘਾਂ ਨੂੰ ਵੀ, ਤਨਖਾਹਾਂ ਦਿਓ ਚੰਗੀਆਂ, ਚੰਗੀਆਂ ਤਨਖਾਹਾਂ ਦੇ ਕੇ ਭਾਈ ਦੋ ਸੇਵਾਦਾਰ ਦਰਬਾਰ ਦੇ ਵਿੱਚ ਖੜੇ ਕਰੋ, ਉਹ ਡਿਊਟੀਆਂ ਕਰਨ ਆਪਣੀਆਂ। ਕਿਸੇ ਬੰਦੇ ਨੂੰ ਕੋਈ ਬੰਦਾ ਅੰਦਰ ਵੜੇ, ਉਹਨੂੰ ਪਤਾ ਹੋਵੇ ਜੇ ਮੈਂ ਬੇਅਦਬੀ ਕੀਤੀ, ਕੋਈ ਇਹੋ ਜਿਹਾ ਕੰਮ ਕੀਤਾ, ਉਹ ਸੇਵਾਦਾਰ ਖੜੇ ਮੈਨੂੰ ਫੜ ਲੈਣਗੇ। ਦਰਬਾਰ 'ਚ ਮਾਫ ਕਰਨਾ ਹੁੰਦਾ ਤੇ ਕੋਈ ਨਹੀਂਗਾ, ਉਹ ਖਾਲੀ ਸਮਾਂ ਵੇਖ ਕੇ ਤੇ ਬੇਅਦਬੀ ਕਰਕੇ ਅਗਲਾ ਗਾਂਹ ਜਾਂਦਾ ਵਾ। ਤੇ ਅਸੀਂ ਕਹਿੰਦੇ ਆ ਸੀਸੀਟੀਵੀ ਲਾਏ ਤੇ ਹੈਗੇ ਉਹ, ਮਗਰ ਸੀਸੀਟੀਵੀ ਲਾਏ ਆ, ਸੀਸੀਟੀਵੀ ਬੇਅਦਬੀ ਕਰਨ ਵਾਲੇ ਦਾ ਹੱਥ ਨਹੀਂ ਫੜ ਲੈਣਗੇ, ਸਮਝਿਆ ਕਰੋ, ਸੀਸੀਟੀਵੀ ਹੱਥ ਨਹੀਂ ਫੜ ਲੈਣਗੇ। ਸੀਸੀਟੀਵੀ ਕੇਵਲ ਵੀਡੀਓ ਬਣਾਉਣਗੇ, ਉਹ ਵਾਇਰਲ ਕਰਦੇ ਰਹੋ। ਆ ਵੀ ਹੋਏਗੀ ਨਾ ਵੀਡੀਓ ਵਾਇਰਲ, ਉਦਾਂ ਵੀਡੀਓ ਵਾਇਰਲ ਕਰਦੇ ਰਹੋ। ਸੀਸੀਟੀਵੀ ਨੇ ਕੋਈ ਕੰਮ ਨਹੀਂ ਕਰਨਾ। ਕੰਮ ਕਰਨਾ ਕਿਸੇ ਨੇ, ਦੋ ਬੰਦੇ ਰੱਖੋ ਅੰਦਰ ਚੰਗੇ ਸੇਵਾਦਾਰ। ਤੇ ਸਾਡਾ ਸਭ ਤੋਂ ਵੱਧ ਬੇੜਾ ਗਰਕ ਕਿੱਦਾਂ ਹੋ ਰਿਹਾ ਵਾ, ਇਹ ਵੀ ਅਰਜ਼ ਕਰ ਦੇਵਾਂ। ਇੱਕ ਪਿੰਡ ਦੇ ਵਿੱਚ ਦਸ ਦਸ ਗੁਰਦੁਆਰੇ, ਚਲੋ ਗੁਰਦੁਆਰੇ ਬਣਾ ਲਓ ਤੁਸੀਂ, ਗੁਰਦੁਆਰੇ ਬਣਾਉਣੇ ਮਾੜੀ ਗੱਲ ਨਹੀਂ ਗੀ, ਸਿੱਖੀ ਦੇ ਪ੍ਰਚਾਰ ਦੇ ਕੇਂਦਰ ਬਣ ਰਹੇ ਆ, ਮਾੜਾ ਨਹੀਂ ਕੁਝ ਵੀ। ਪਰ ਮਾੜਾ ਉਹ ਵਾ ਵੀ ਜਿੱਥੇ ਗ੍ਰੰਥੀ ਸਿੰਘਾਂ ਦਾ ਅਸੀਂ ਮੁੱਲ ਨਹੀਂ ਪਾ ਰਹੇ, ਤਿੰਨ ਹਜ਼ਾਰ ਪੈਂਤੀ ਸੌ ਤਨਖਾਹ ਦੇ ਰਹੇ ਆ, ਉਹ ਮਾੜਾ ਵਾ।
ਉਹ ਮਾੜਾ ਵਾ ਵੀ ਗੁਰਦੁਆਰੇ ਜਾਤਾਂ ਪਾਤਾਂ ਦੇ ਹਿਸਾਬ ਨਾਲ ਬਣ ਰਹੇ ਆ। ਇੱਕ ਬੰਦਾ ਗੁਰਦੁਆਰੇ ਦੇ ਵਿੱਚ ਸੇਵਾਦਾਰ ਸੀ, ਉਹਦੀ ਪ੍ਰਧਾਨ ਨਾਲ ਲੜਾਈ ਹੋ ਗਈ, ਉਹ ਬਰਸਾ ਛੁੱਟ ਕੇ ਭੱਜ ਗਿਆ, ਆਂਦਾ ਮੈਂ ਆਪਦਾ ਵੱਖਰਾ ਗੁਰਦੁਆਰਾ ਖੜਾ ਕਰ ਲੈਂਦਾ ਵਾ। ਇੱਥੇ ਉਹਦਾ ਗੁਰ ਇੱਥੇ ਪਿਛਲਾ ਗੁਰਦੁਆਰਾ, ਉਹਦੇ ਸਾਹਮਣੇ ਉਹਨੇ ਆਪਣਾ ਤਿਆਰ ਕਰਤਾ। ਚਲੋ ਜੀ, ਇਹੋ ਜਿਹੇ ਕੰਮ ਨਾ ਕਰੋ। ਜੇ ਸਿੱਖੀ ਦੇ ਪ੍ਰਚਾਰ ਕੇਂਦਰ ਬਣਾਉਣੇ ਆ, ਗੁਰੂ ਘਰ ਬਣਾਉਣੇ ਆ, ਤੇ ਗੁਰਦੁਆਰੇ ਹੋਏ ਸੋਝੀ ਪਾਏ ਸੀ, ਗੁਰਦੁਆਰੇ ਬਣਾਉਣੇ ਆ ਤੇ ਇੱਥੋਂ ਅਕਲ ਲਓ ਵੀ ਜਾਤਾਂ ਪਾਤਾਂ ਚੋਂ ਨਿਕਲ ਗਏ, ਸੋਝੀ ਲਓ। ਗੁਰਦੁਆਰੇ ਤੇ ਮਾਫ ਕਰਨਾ ਧੜਾ ਧੜ ਬਣਾਈ ਗਏ ਅਸੀਂ। ਉਹਨਾਂ ਗੁਰਦੁਆਰਿਆਂ ਦੇ ਵਿੱਚ ਲਾਉਣ ਨੂੰ ਗ੍ਰੰਥੀ ਸਿੰਘ ਰੱਖਣੇ ਆ, ਉਹਨਾਂ ਦਾ ਮੁੱਲ ਪਾਇਆ। ਇੱਕ ਮੈਂ ਪਿਛਲੇ ਦਿਨਾਂ ਦਾ ਵਾਕਿਆ ਤੁਹਾਡੇ ਨਾਲ ਸ਼ੇਅਰ ਕਰਾਂ। ਸਾਡੇ ਵੱਡੇ ਵੀਰ ਨੇ ਮੁੱਦਾ ਚੁੱਕਿਆ ਹੈ, ਪੱਤਰਕਾਰ ਵੀ ਆ ਸਾਡੇ ਸਤਿਕਾਰਯੋਗ ਮੱਖੂ ਵੀਰ ਜੀ, ਉਹਨਾਂ ਨੇ ਮੁੱਦਾ ਚੁੱਕਿਆ ਸੀ। ਉਹ ਆਂਦੇ ਵੀ ਗ੍ਰੰਥੀ ਸਿੰਘਾਂ ਦਾ ਅੱਜ ਆਹ ਹਾਲਾਤ ਕਰ ਰਹੇ ਆ ਵੀ ਗ੍ਰੰਥੀ ਸਿੰਘ ਨੇ ਤੜਕੇ ਪੌਣੇ ਚਾਰ ਵਜੇ ਪ੍ਰਕਾਸ਼ ਕਰਤਾ, ਤਿੰਨ ਪੰਤਾਲੀ ਤੇ ਪ੍ਰਕਾਸ਼ ਕਰਤਾ। ਪ੍ਰਧਾਨ, ਸਕੱਤਰ, ਪੰਜ ਸੱਤ ਜਣੇ ਜਿਹੜੇ ਹੋਰ ਮੋਹਤਬਾਰੀਆਂ ਕਰਨ ਵਾਲੇ, ਜਿਹੜੇ ਗਾੜੀ ਗਾੜੀ ਹੋ ਕੇ ਅੱਗੋਂ ਪਿੱਛੋਂ ਨੱਚਦੇ ਟੱਪਦੇ ਰਹਿੰਦੇ ਆ, ਉਹ ਸਾਰੇ ਅੰਦਰ ਗਏ। ਗ੍ਰੰਥੀ ਦੀ ਜਾ ਕੇ ਗੱਲ ਪਈ ਕੇ ਕਹਿੰਦੇ ਆ ਵੀ ਭਾਈ ਸਾਹਿਬ, ਬਾਬਾ ਜੀ, ਤੁਹਾਨੂੰ ਮਰਿਆਦਾ ਦਾ ਨਹੀਂ ਪਤਾ? ਆਂਦਾ ਕਿਹੜੀ ਮਰਿਆਦਾ ਜੀ? ਆਂਦਾ ਪ੍ਰਕਾਸ਼ ਉਦੋਂ ਕਰਨਾ ਵਾ ਜਦੋਂ ਪੰਜ ਸਿੰਘ ਇੱਥੇ ਹੋਣ, ਪੰਜਾਂ ਸਿੰਘਾਂ ਤੋਂ ਬਿਨਾਂ ਪ੍ਰਕਾਸ਼ ਨਹੀਂ ਕਰਨਾ। ਆਂਦਾ ਠੀਕ ਹੈ ਜੀ, ਕੱਲ ਤੋਂ ਪੰਜਾਂ ਸਿੰਘਾਂ ਨਾਲ ਲਿਖ ਕੇ ਕਰ ਦੇਵਾਂਗੇ। ਅਗਲਾ ਦਿਨ ਪਿਆ, ਸਾਢੇ ਸੱਤ ਵੱਜ ਗਏ, ਉਹ ਪ੍ਰਕਾਸ਼ ਗ੍ਰੰਥੀ ਸਿੰਘ ਨੇ ਅਜੇ ਵੀ ਨਹੀਂ ਕੀਤਾ। ਤੇ ਉਹੀਓ ਮੋਹਤਬਾਰ ਲੋਕ ਫੇਰ ਆ ਗਏ, ਉਹੀਓ ਪ੍ਰਧਾਨ ਸਕੱਤਰ ਫੇਰ ਆ ਗਏ, ਤੇ ਆ ਕੇ ਗ੍ਰੰਥੀ ਸਿੰਘ ਨੂੰ ਕਹਿੰਦੇ ਵੀ ਬਾਬਾ ਤੈਨੂੰ ਮਰਿਆਦਾ ਦਾ ਨਹੀਂ ਪਤਾ? ਆਂਦਾ ਕਿਹੜੀ ਮਰਿਆਦਾ? ਆਂਦਾ ਵੀ ਤੜਕੇ ਪ੍ਰਕਾਸ਼ ਚਾਰ ਵਜੇ ਕਰਨਾ ਹੁੰਦਾ ਵਾ, ਤੈਨੂੰ ਮਰਿਆਦਾ ਦਾ ਨਹੀਂ ਪਤਾ? ਤੇ ਗ੍ਰੰਥੀ ਵਿਚਾਰਾ ਕਹਿੰਦਾ ਵਾ, ਉਹ ਆਂਦਾ ਮੈਂ ਤੁਹਾਡੀ ਕੱਲ ਵਾਲੀ ਮਰਿਆਦਾ ਮੰਨਾਂ ਕਿ ਅੱਜ ਵਾਲੀ ਮਰਿਆਦਾ ਮੰਨਾਂ? ਕਿਹੜੀ ਮਰਿਆਦਾ ਮੰਨਾਂ ਮੈਂ? ਮਾਫ ਕਰਨਾ, ਦਾਤੀ ਦੇ ਦੰਦੇ ਇੱਕ ਬੰਨੀ ਹੁੰਦੇ ਆ, ਅਸੀਂ ਤਾਂ ਦੰਦੇ ਆਪਦੇ ਦੋ ਬੰਨੀ ਕਰਕੇ ਵਿਖਾਤੇ। ਚੰਗੇ ਸੇਵਾਦਾਰ ਲਾਓ ਭਾਈ। ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕਰ ਕਰਕੇ, ਬੜੀ ਵਾਰੀ ਮੁੱਦਾ ਚੁੱਕਿਆ ਮੈਂ, ਪਿੰਡਾਂ ਚੋਂ ਉਗਰਾਹੀਆਂ ਕਰ ਕਰਕੇ ਕਬਰਾਂ ਪੱਕੀਆਂ ਕਰਤੀਆਂ, ਪਿੰਡਾਂ ਚੋਂ ਉਗਰਾਹੀਆਂ ਕਰ ਕਰਕੇ ਡੇਰੇ ਪੱਕੇ ਕਰਤੇ, ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕਰਕੇ ਵਿਹਲੜ ਮੰਗ ਖਾਣੇ ਸਾਧਾਂ ਨੂੰ ਫੋਰਚੂਨਰਾਂ ਲੈ ਤੀਆਂ, ਇੰਡੈਵਰਾਂ ਲੈ ਤੀਆਂ, ਮਰਸਡੀਆਂ ਬੀ ਐਮ ਡਬਲਯੂ ਲੈ ਤੀਆਂ, ਤੇ ਗ੍ਰੰਥੀਆਂ ਦੇ ਆਹ ਮੁੱਲ ਪਾ ਰਹੇ ਜਿਹੜੇ ਸੋਸ਼ਲ ਮੀਡੀਆ ਦੇਖ ਰਹੇ ਆ।
ਤਾਂ ਮੈਨੂੰ ਮੈਂ ਪਿਛਲੇ ਨਹੀਂ ਮੁੱਦਾ ਚੁੱਕਿਆ, ਮੈਨੂੰ ਪਤਾ ਕਹਿੰਦੇ ਹੁਣ ਬਾਬਾ ਤੈਨੂੰ ਨਾ ਗੱਡੀ ਲੈ ਦਈਏ ਅਸੀਂ। ਉਹ ਭਲਿਓ, ਅਸੀਂ ਆਪਦੀ ਮਿਹਨਤ ਕੀਤੀ, ਸਾਡੇ ਕੋਲੋਂ ਗੱਡੀਆਂ ਹੈਗੀਆਂ। ਮੁੱਲ ਪਾਉਣਾ ਗ੍ਰੰਥੀਆਂ ਦਾ ਪਾਓ, ਮੇਰੇ ਵੱਲ ਨੂੰ ਨਾ ਆਇਆ ਕਰੋ। ਅਸੀਂ ਜੋ ਕਰਨਾ ਵਾ, ਅਸੀਂ ਗਰਾਊਂਡ ਲੈਵਲ ਤੇ ਗੱਲ ਕਰ ਰਹੇ ਹਾਂ। ਉਹ ਗ੍ਰੰਥੀਆਂ ਦੀ ਵੀਡੀਓ ਵਾਇਰਲ ਹੁੰਦੀਆਂ, ਉਹ ਇੱਕ ਵਿਚਾਰੇ ਨੇ ਸਰੂਪ ਇੱਕ ਹੱਥ ਨਾਲ ਫੜਿਆ ਵਾ, ਫੇਰ ਉਹਨੇ ਕੱਛ ਦੇ ਵਿੱਚ ਵੇਖਿਆ ਪੌੜੀ ਡਾਈ ਆਪਣੀ, ਹੈਂਡੀਕੈਪਡ ਹੈ ਵਿਚਾਰਾ, ਤੇ ਉਹ ਇਕੱਲਾ ਹੀ ਪ੍ਰਕਾਸ਼ ਕੀਤਾ ਉਹਨੇ। ਕੋਈ ਹੈ ਉੱਥੇ? ਕੋਈ ਨਹੀਂ ਸੀ ਹੈਗਾ। ਪਿਛਲੇ ਦਿਨੀ ਵੀਡੀਓ ਵਾਇਰਲ ਹੋਈ ਸੀ। ਉਹ ਇਕੱਲਾ ਹੀ ਵਿਚਾਰਾ ਸਰੂਪ ਲੈ ਕੇ ਆਇਆ, ਰੱਬ ਨਾ ਕਰੇ ਪੌੜੀ ਖਿਸਕ ਜੇ ਕੇ ਥੱਲੇ, ਬੇਅਦਬੀ ਹੋ ਜੇ ਨਾ। ਅੱਛਾ, ਗੁਰਦੁਆਰੇ ਦਾ ਗ੍ਰੰਥੀ ਇਕੱਲਾ ਪ੍ਰਕਾਸ਼ ਕਰ ਰਿਹਾ, ਉਦੋਂ ਕੋਈ ਨਹੀਂ ਉਹਦੇ ਵੱਲ ਆਇਆ, ਕਿਸੇ ਨੇ ਨਹੀਂ ਕਿਹਾ ਬਾਬਾ ਅਸੀਂ ਪ੍ਰਕਾਸ਼ ਕਰਾਉਂਦੇ ਆ। ਤੇ ਜੇ ਕਿਤੇ ਇਹੋ ਜਿਹੀ ਘਟਨਾ ਕਰਮ ਉੱਥੇ ਹੋ ਜਾਂਦਾ, ਕਿਤੇ ਖੁੰਡੀ ਖਿਸਕ ਜਾਂਦੀ ਉਹਦੇ ਹੱਥੋਂ ਵਿਚਾਰੇ ਦੇ, ਕਿਤੇ ਸਰੂਪ ਰੱਬ ਨਾ ਕਰੇ ਕਿਤੇ ਨੀਚੇ ਗਿਰ ਜਾਂਦਾ, ਤੇ ਸਾਰੇ ਪਿੰਡ ਵਾਲਿਆਂ ਨੇ ਆ ਕੇ ਤੇ ਗ੍ਰੰਥੀ ਦੇ ਗਲ ਪੈਣਾ ਹੈ, ਬਾਬਾ ਬੇਅਦਬੀ ਕਰਦੀ। ਉਦੋਂ ਸਾਰੇ ਇਕੱਠੇ ਹੋ ਜਾਣਾ ਸੀ। ਤੇ ਜਦੋਂ ਪ੍ਰਕਾਸ਼ ਕਰਨਾ ਉਦੋਂ ਕੋਈ ਆਉਂਦਾ ਨਹੀਂਗਾ। ਧਿਆਨ ਰੱਖੋ ਗ੍ਰੰਥੀਆਂ ਦਾ, ਉਹਨਾਂ ਦਾ ਮੁੱਲ ਪਾਓ। ਤੁਸੀਂ ਗ੍ਰੰਥੀਆਂ ਦਾ ਮੁੱਲ ਪਾਓਗੇ ਭਲਿਓ, ਤੁਸੀਂ ਗ੍ਰੰਥੀਆਂ ਦਾ ਮੁੱਲ ਪਾਓਗੇ ਅੱਜ, ਤੇ ਤੁਸੀਂ ਟੌਰ ਨਾਲ ਜਾ ਕੇ ਗ੍ਰੰਥੀਆਂ ਨੂੰ ਕਹਿ ਸਕਦੇ ਜੇ ਬਾਬਾ ਸਾਡੇ ਬੱਚੇ ਨੂੰ ਪਾਠ ਸਿਖਾ, ਬਾਬਾ ਸਾਡੇ ਬੱਚੇ ਨੂੰ ਸੰਥਿਆ ਕਰਾ। ਤੇ ਜਦੋਂ ਉਹਨੂੰ ਤੁਸੀਂ ਤਨਖਾਹ ਹੀ ਪੈਂਤੀ ਸੌ ਦੇਣੀ ਹੈ, ਤੇ ਫੇਰ ਜਾ ਕੇ ਤੁਸੀਂ ਆਸ ਕਿੱਧਰੋਂ ਲਾਓਗੇ? ਗੁੱਸਾ ਨਾ ਜੇ ਕਰਿਓ, ਆ ਤਿੰਨ ਚਾਰ ਬਾਪੂ ਤੁਰੇ ਜਾਂਦੇ ਹੋਣ ਨਾ, ਤੇ ਗ੍ਰੰਥੀ ਪਤਾ ਕੀ ਕਹਿੰਦਾ ਵਾ ਨਾਲ ਦੇ ਸਿੰਘਾਂ ਨੂੰ, ਪਾਠੀਆਂ ਨੂੰ, ਆਂਦਾ ਉਹ ਤਿੰਨ ਚਾਰ ਭੋਗ ਤੁਰੇ ਜਾਂਦੇ ਸੀ। ਅੱਛਾ, ਇੱਕ ਬਾਪੂ ਵਿੱਚੋਂ ਖੰਘ ਲਏ ਨਾ, ਇੱਕ ਬਾਪੂ ਨੂੰ ਮਾਰਿਆ ਖੰਗੂਰਾ, ਜੇ ਖੰਘਣ ਲੱਪੇ, ਤੇ ਗ੍ਰੰਥੀ ਸਿੰਘ ਇਹ ਕਹਿੰਦਾ ਵਾ ਆਹ ਦੇ ਪਾਠ ਆਪਣਾ ਅਗਲੇ ਮਹੀਨੇ ਹੀ ਆ। ਉਹ ਇਹ ਨਾ ਵੇ ਤੁਹਾਡੇ ਬਾਪੂ ਦੀਆਂ ਸੁੱਖਣਾ ਸੁੱਖੇ ਭਲਿਓ, ਹੱਥ ਜੋੜ ਕੇ ਤਰਲਾ ਫੇਰ ਮਾਰਾਂ। ਉਹਦਾ ਮੁੱਲ ਪਾਓ, ਚੰਗੀਆਂ ਤਨਖਾਹਾਂ ਦਵਾਓ ਉਹਨੂੰ।